ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬੱਦੋਵਾਲ, ਤਹਿਸੀਲ ਫਤਿਹਗੜ੍ਹ ਚੂੜੀਆਂ ਤੇ ਜ਼ਿਲ੍ਹਾ ਗੁਰਦਾਸਪੁਰ। ਫਤਿਹਗੜ੍ਹ ਚੂੜੀਆਂ ਦੇ ਬਿਲਕੁਲ ਨਾਲ ਹੀ ਜਿਹੜਾ ਵੀਰ ਜੀ ਉਹਨਾਂ ਦਾ ਪਿੰਡ ਆ, ਬਲਕਾਰ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਵੈੜਾਂ ਤੁਹਾਨੂੰ ਦਿਖਾਵਾਂਗੇ, 3 HF ਤੇ ਇੱਕ ਤੁਹਾਨੂੰ ਜਰਸੀ ਦਿਖਾਉਣੀ ਆ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ, ਕੀ ਹਾਲ ਚਾਲ ਆ?
ਵਧੀਆ ਵਧੀਆ, ਤੁਸੀਂ ਦੱਸੋ?
ਠੀਕ ਠਾਕ ਜੀ?
ਹਾਂਜੀ, ਠੀਕ ਠਾਕ ਜੀ।
ਇੱਕੋ ਧੁੱਪ ਲਾ ਕੇ ਤੇ ਫੇਰ ਮੀਂਹ ਸ਼ੁਰੂ ਕਰਤਾ ਅੱਜ।
ਕੰਮ ਫੇਰ ਉਹੋ ਜਿਹਾ ਹੀ ਹੋ ਗਿਆ।
ਚਲੋ ਗੱਲ ਇਹ ਆ ਵੀ ਦਾਤੇ ਦੇ ਰੰਗ ਨੇ, ਇਸ ਕਰਕੇ ਵੀ ਪਿੱਛੇ ਜਿਹੇ ਅਸੀਂ ਬੰਦੇ ਇੱਥੇ ਸ੍ਰੀਨਗਰ ਦੇ ਗਾਵਾਂ ਲੈਣ ਨੂੰ ਫਿਰਦੇ ਹਨਾ, ਤੇ ਮੈਂ ਉਹਨੂੰ ਕਿਹਾ ਯਾਰ ਇੰਨੀ ਠੰਡ ਹੈ ਇੱਥੇ ਤੇ ਤੁਸੀਂ ਉੱਥੇ ਇੰਨੀ ਬਰਫ਼ 'ਚ ਤੁਸੀਂ ਰਹਿੰਦੇ ਹੋ, ਕਿਵੇਂ ਤੁਹਾਡਾ ਸਮਾਂ ਪਾਸ ਹੁੰਦਾ ਵਾ?
ਹਾਂਜੀ ਹਾਂਜੀ। ਅੱਛਾ, ਠੀਕ ਹੈ।
ਤੇ ਉਹ ਆਖਣ ਲੱਗੇ ਵੀ ਅਸੀਂ ਨਾ ਜੇ ਬਰਫ਼ ਨਾ ਪਏ ਤਾਂ ਸਾਡੇ ਸੇ ਦੀ ਜਿਹੜੀ ਕੁਆਲਿਟੀ ਨਹੀਂ ਬਣਦੀ।
ਹਾਂਜੀ ਹਾਂਜੀ।
ਅਸੀਂ ਚਾਹੁੰਦੇ ਰਹਿੰਦੇ ਆ ਵੀ ਅਸੀਂ ਲੰਗਰ ਲਾਉਂਦੇ ਆ ਵੀ ਬਰਫ਼ ਪੈ ਜੇ ਤੇ ਸਾਡਾ ਸੇ ਜਿਹੜਾ, ਇਹ ਕਰਕੇ ਆ ਵੀ ਅਸੀਂ ਹਰ ਬੰਦਾ ਆਪੋ ਆਪਣਾ ਸੋਚਦਾ, ਕੁਦਰਤ ਜਿਹੜੀ ਉਹਨੂੰ ਸਾਰੀ ਕਾਇਨਾਤ ਦਾ ਫਿਕਰ ਆ ਹਨਾ।
ਠੀਕ ਹੈ।
ਕਿਸੇ ਨੂੰ ਬਰਫ਼ ਚਾਹੀਦੀ ਆ, ਕਿਸੇ ਨੂੰ ਪਾਣੀ ਚਾਹੀਦਾ, ਕਿਸੇ ਨੂੰ ਧੁੱਪ ਚਾਹੀਦੀ ਆ, ਉਹ ਸਾਰਾ ਮੇਨਟੇਨ ਕਰਕੇ ਰੱਖਦਾ ਵਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਇਸ ਕਰਕੇ ਆ ਵੀ ਸਮਾਂ ਵਧੀਆ ਹੁੰਦਾ।
ਹਾਂਜੀ ਹਾਂਜੀ। ਸਾਰਾ ਕੁਝ ਚਲੋ ਜੋ ਵੀ ਹੁੰਦਾ ਵਾ ਚੰਗਾ ਹੀ ਹੁੰਦਾ ਵਾ।
ਹਾਂਜੀ ਹਾਂਜੀ ਹਾਂਜੀ, ਚੰਗਾ ਹੀ ਹੁੰਦਾ ਵਾ।
ਤੇ ਤੁਸੀਂ ਬੜੇ ਦਿਨ ਪਾਤੇ ਜੀ ਐਤਕੀ।
ਦਿਨ ਹਰਪ੍ਰੀਤ ਇਸ ਤਰ੍ਹਾਂ ਸੀ ਵੀ ਠੰਡ ਬਹੁਤ ਰਹੀ ਆ, ਤੇ ਇੱਕ ਸਾਡੇ ਵਿਆਹ ਵੀ ਸੀ ਭਣੇਵੇਂ ਦਾ ਵਿੱਚ, 10 ਕੁ ਦਿਨ ਤੇ ਅਸੀਂ ਉਧਰ ਬਿਜੀ ਰਹੇ ਆ, ਪਰ ਇੱਕਾ ਦੁੱਕਾ ਡੰਗਰ ਆਉਂਦੇ ਰਹੇ ਆ, ਦੋ ਲੈਣ ਦੇ ਵੀ ਅੱਗੇ, ਇੱਕ ਲੈਣ ਦਾ ਵੀ ਅੱਗੇ, ਇਸ ਕਰਕੇ ਤੁਹਾਡਾ ਸਮਾਂ ਨਹੀਂ ਬਣਿਆ।
ਠੀਕ ਆ। ਹਾਂਜੀ ਹਾਂਜੀ। ਠੀਕ ਆ।
ਮਾਫੀ ਚਾਹੁੰਦੇ ਆ, ਤੁਹਾਨੂੰ ਸੱਦਿਆ ਨਹੀਂ ਗਿਆ ਸਾਡੇ ਕੋਲੋਂ।
ਠੀਕ ਹੈ। ਤੇ ਨਾਮ ਦੱਸ ਦੇ ਕਰੀਏ।
ਨਾਮ ਮੇਰਾ ਬਲਕਾਰ ਸਿੰਘ ਪੰਨੂ ਆ, ਪਿੰਡ ਮੇਰਾ ਬੱਦੋਵਾਲ ਕਲਾਂ ਆ, ਸਬ ਤਹਿਸੀਲ ਫਤਿਹਗੜ੍ਹ ਚੂੜੀਆਂ, ਜ਼ਿਲ੍ਹਾ ਗੁਰਦਾਸਪੁਰ ਆ ਜੀ।
ਹਾਂਜੀ। ਤੇ ਫੋਨ ਨੰਬਰ ਬੋਲ ਦੇ ਇੱਕ ਵਾਰੀ।
9815740671।
ਠੀਕ ਹੈ। ਤੇ ਸ਼ੁਰੂਆਤ ਫਿਰ ਆ ਪਹਿਲੇ ਨੰਬਰ ਵਾਲੇ ਤੋਂ ਕਰ ਲਈਏ ਹਨਾ।
ਹਰਪ੍ਰੀਤ, ਇਹ ਵੱਛੀ ਵੈਸੇ ਘਰ ਰੱਖੀ ਹੋਈ ਆ, ਇਹਦੇ ਥੱਲੇ ਮਿਣਵਾ ਦੁੱਧ ਜਿਹੜਾ ਵਾ 17 ਕਿਲੋ ਵਾ।
ਅੱਛਾ, ਘਰ ਰੱਖੀਏ। ਅੱਛਾ, ਤੇ ਵੇਚਣੀ ਕਿ ਨਹੀਂ ਫਿਰ?
ਹਾਂਜੀ ਹਾਂਜੀ। ਤੇ ਕੋਈ ਆਏਗਾ ਫੋਨ ਫਿਰ ਦੱਸ ਦਿਆਂਗੇ।
ਅੱਛਾ
ਤੇ ਉਸ ਤਰ੍ਹਾਂ ਹੀ ਘਰ ਕੰਮ ਚੱਲਣ ਡਿਆ ਬਹੁਤ ਵਧੀਆ ਇਹਦੇ ਨਾਲ।
ਅੱਛਾ। ਉਤਰਾ ਸੂਈ ਨੂੰ ਕਿੰਨਾ ਕੁ ਚਿਰ ਹੋਇਆ ਇਹਨੂੰ?
ਸੂਈ ਨੇ ਨੂੰ 22 ਦਿਨ ਹੋ ਗਏ ਅੱਜ।
ਸੂਈ ਨੂੰ 22 ਦਿਨ ਹੋਏ। ਬੱਚਾ ਕੀ ਮਗਰ ਉਤਰਾ ਇਹਦੇ?
ਬੱਚਾ ਇਹਦੇ ਮਗਰ ਵੱਛਾ ਹੈ।
ਇਹਦੇ ਮਗਰ ਬੱਚਾ ਉਤਰਾ। ਤੇ ਇਹਦੇ ਕੋਲ 17 ਲੀਟਰ ਜਿਹੜਾ ਤਿਆਰ, ਇਹ ਘਰੇ ਲਾਈ ਆ ਉਤਰਾ।
ਬਿਲਕੁਲ ਜੀ ਬਿਲਕੁਲ, ਘਰੇ ਲਾਈ ਜੀ।
ਤੇ ਬਾਕੀ ਗੱਭਣਾਂ ਹੀ ਆ ਸਾਰੀਆਂ ਨੇ।
ਹਾਂਜੀ, ਗੱਬਣਾ ਤਿੰਨੇ ਵੱਛੀਆਂ ਗੱਬਣਾ ਜੀ।
ਠੀਕ ਹੈ ਜੀ।
ਹਰਪ੍ਰੀਤ, ਵੱਛੀ ਜਿਹੜੀ ਆ ਪੰਜਾਬ ਵਾਲੀ ਆ, ਤੁਹਾਡੀ ਵੀਡੀਓ ਤਾਂ ਪਤਾ ਨਹੀਂ ਕੈਮਰੇ ਤੇ, ਕਿਉਂਕਿ ਆ ਅੰਦਰ ਹਨੇਰਾ ਹੋਣ ਕਰਕੇ ਕਿਵੇਂ ਦੀ ਲੱਗਦੀ ਆ।
ਤੇ ਆ ਜਰਸੀ ਪੰਜਾਬ ਵਾਲੀ ਆ ਗਈ ਨੇ। ਹਾਂਜੀ। ਆਹੋ, ਥੋੜਾ ਰੋਸ਼ਨੀ ਘੱਟ ਹੈ ਅੰਦਰ ਹਨਾ।
ਤੇ ਵੱਛੀ ਜਿਹੜੀ ਆ ਪੂਰੀ ਜੰਮੀ ਪਲੀ ਆ, ਤੇ ਠੰਡੀਆਂ ਦਾ ਤੈਨੂੰ ਪਤਾ ਹੈ ਜਿਵੇਂ ਹੁੰਦੀਆਂ ਹੀ ਨੇ, ਇਹਨਾਂ ਦੀ ਕੋਈ ਗੱਲ ਹੀ ਕੋਈ ਨਹੀਂ ਆ।
ਹਾਂਜੀ ਹਾਂਜੀ ਹਾਂਜੀ।
ਇਸ ਕਰਕੇ ਆ ਵੀ 20 ਕਿਲੋ ਦੁੱਧ ਪਿਛਲੇ ਸੂਏ ਵੱਛੀ ਨੇ ਪਾਇਆ ਵਾ, 20 ਦੀ ਮੈਂ ਪੂਰੀ ਗਰੰਟੀ ਦਵਾਂਗਾ ਵੀ ਉਹ ਬਾਹਰ ਚੱਲੇਗੀ, ਅੰਦਰ ਚੱਲਦੀ ਨਹੀਂ ਗੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਲਿਆ ਖੋਲੋ ਫਿਰ।
ਇਹ ਨਹੀਂ ਕਿ ਮਾਸਾ ਜਿੰਨਾ ਬੱਚਾ ਜਿਹਾ ਛੋਟਾ ਜਿਹਾ, ਵੱਡੀ ਵੱਛੀ ਆ, ਵੱਡੀ ਵਹਿੜ ਆ।
ਪੂਰੀ ਜੰਮੀ ਪਲੀ ਜਰਸੀ ਆ ਜਿਹੜੀ ਪੰਜਾਬ ਵਾਲੀ ਜਰਸੀ ਆ, ਤੇ ਚੰਗੇ ਮਿਲਕ ਵੈਨ ਆ ਤੇ ਚੰਗੇ ਥਣ ਹਵਾਨੇ ਦੀ ਮਾਲਕ ਆ ਜਿਹੜੀ। ਚੰਗਾ ਬੋਡੀ ਸਟਰਕਚਰ ਆ ਜਿਹੜਾ, ਅਜੇ ਤਿਆਰ ਹੋਣਾ ਵਾ ਇਹਨੇ ਥੱਲੇ ਹੋਰ।
ਬਹੁਤ ਵਧੀਆ ਥਣ ਭੰਡ ਲੱਗਾ ਵਾ,
ਚਿਹਰਾ ਦਿਖਾ ਦਈਏ ਇਹਦਾ ਚੰਗੀ ਤਰ੍ਹਾਂ ਇੱਕ ਵਾਰੀ ਆਪਾਂ।
ਬਹੁਤ ਚੰਗੀ ਵੱਛੀ ਆ। ਆਹ ਵੇਖੋ ਬੋਦੀ ਵਾਲੀ ਵੈੜ ਆ, ਬਹੁਤ ਚੰਗੀ।
ਠੀਕ ਹੈ ਜੀ। ਤੇ ਕੀ ਰੱਖਣਾ ਫਿਰ ਇਹਦਾ ਮੁੱਲ ਆਪਾਂ?
ਹਰਪ੍ਰੀਤ ਮੁੱਲ ਇਹਦਾ 2000 ਰੁਪਏ ਛੱਡ ਦਾਂਗੇ 70 ਚੋਂ।
ਅੱਛਾ, 68,000 ਦੀ ਦੇ ਦੋਗੇ।
ਹਾਂ, ਚ ਮਾਨਤਨ ਕਰਾਂਗੇ। ਹਾਂ, 68,000 ਦੇ ਦਾਂਗੇ।
ਬਾਕੀ ਚਲੋ ਵਿੱਚ ਮਾਨਤਨ ਹੋ ਜਾਊਗਾ ਹਨਾ, ਕੋਈ ਫੋਨ ਲਾਵੇ।
ਹਾਂਜੀ ਹਾਂਜੀ, ਉਹ ਤੇ ਵੇਖੋ ਸੌਦਾ ਕੀਤਾ ਹੀ ਹੋਣਾ ਜੀ, ਸੌਦਾ ਕੀਤਾ ਹੀ ਗੱਡੀ ਚੱਲਦੀ ਹੈ।
ਅੱਛਾ, ਆਹੋ ਕੋਈ ਫੋਨ ਲਾਊਗਾ, ਸੌਦਾ ਲਾਊਗਾ ਫਿਰ ਆਪੇ ਹੀ, ਫਿਰ ਵੇਖੋ ਕਿੱਥੇ ਸੌਦਾ ਹੁੰਦਾ ਵਾ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਬਾਕੀ ਪਿੱਠ ਪੁੜੇ ਤਾਂ ਇੱਕ ਵਾਰੀ ਦੇਖ ਸਕਦੇ।
ਬਹੁਤ ਚੰਗੀ ਵੱਛੀ ਹੈ, ਬਹੁਤ ਕਾਬਲ ਵੱਛੀ, ਬਹੁਤ ਸੋਹਣੀ ਵੱਛੀ ਹੈ।
ਠੀਕ ਹੈ ਜੀ,
ਅਜੇ ਵੇਖੋ ਦਿਨ 5-7 ਲੈਂਦੀ ਆ ਵੱਛੀ ਨੇ, ਖੁੱਲਣਾ ਪੂਰਾ ਕੇ।
ਚੰਗੀ ਭਰਮੀ ਹੈ। ਠੀਕ ਹੈ। ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ, ਇਹ ਵੀ ਕਮਾਲ ਹੀ ਜੇ ਫਿਰ।
ਬਰੀਡ ਵੇਖੋ ਪਤਾ ਲੱਗ ਜਾਣਾ ਵੇ ਤੇ ਮੂੰਹ ਤੋਂ ਬੂਥੀ ਤੋਂ ਪਤਾ ਲੱਗ ਜਾਣਾ ਬਰੀਡ ਕੈਸੀ ਆ।
ਠੀਕ ਹੈ ਜੀ।
ਇੱਕ ਜਿਹੜਾ ਵੱਛੀਆਂ
ਥਣ ਦੇਖ ਸਕਦੇ ਤੇ ਕਰੀ ਥਣ ਪ੍ਰੋਪਰ ਹੱਥ 'ਚ ਆਉਣ ਵਾਲਾ, ਪੂਰਾ ਚੰਗੇ ਗੈਪ ਤੇ, ਇੱਕੋ ਜਿਹੇ ਸਾਈਜ਼ ਦੇ ਤੇ ਇੱਕੋ ਜਿਹੇ ਗੈਪ ਤੇ ਜਿਹੜੇ ਚਾਰੇ ਥਣ ਆ ਜਿਹੜੇ। ਕਿੰਨਵਾਂ ਸੂਆ ਜੇ ਇਹਦਾ?
ਵੀਰ ਜੀ, ਘਰ ਵਾਲੇ ਕਹਿੰਦੇ ਸੀ ਵੀ ਦੂਜਾ ਸੂਆ ਵੈੜ ਦਾ, ਪਰ ਵੈੜ ਦਾ ਦੂਜਾ ਸੂਆ ਨਹੀਂ ਆ, ਵੈੜ ਦਾ ਮੈਨੂੰ ਆਮ ਜਾਪਦਾ ਜਿਵੇਂ ਤੀਜਾ ਸੂਆ ਆ।
ਅੱਛਾ ਅੱਛਾ,
ਕਿਉਂਕਿ ਵੇਖੋ ਕੋਈ ਵੀ ਗੱਲ ਆ, ਝੂਠ ਤੋਂ ਸ਼ੁਰੂ ਕਰਾਂਗੇ ਤੇ ਉਹ ਸਿਰੇ ਨਹੀਂ ਗੱਲ ਲੱਗਦੀ, ਤੇ ਤੀਜੇ ਸੂਏ ਕੋ ਗਾਂ ਬਰੁੜੀ ਨਹੀਂ ਹੋ ਜਾਂਦੀ, ਮਗਰ ਸੇਵਾ ਵਾਲਾ ਬੰਦਾ ਚਾਹੀਦਾ ਵਾ।
ਹਾਂਜੀ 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 ਹਾਂਜੀ।
ਇਸ ਕਰਕੇ ਆ ਵੀ ਦੁੱਧ ਦੀ ਗਰੰਟੀ ਆ ਵੀ ਦੁੱਧ 30 ਕਿਲੋ ਵੈੜ ਪਾ ਦੇਗੀ, ਮੈਨੂੰ ਇਹ ਪਤਾ।
ਅੱਛਾ, ਦੁੱਧ 30 ਤੱਕ ਜਿਹੜਾ ਚੱਲ ਜੂਗੀ।
ਹਾਂਜੀ ਹਾਂਜੀ, ਪੱਕਾ ਹੱਸ ਕੇ ਜਾਏਗੀ, ਯਾਦ ਨਸ ਬਰੀਡ ਬਹੁਤ ਜ਼ਿਆਦੀ ਆ।
ਤੇ ਟਾਈਮ ਕਿੰਨਾ ਖੜਦੀ ਹੈ?
ਟਾਈਮ ਇਹਨੇ ਲੈ ਜਾਣੇ 7 ਦਿਨ 8।
ਲਿਆ ਫਿਰ ਤੋਰ ਦੀ ਇਹਨੂੰ। ਹਫ਼ਤੇ ਦੇ ਕਰੀਬ ਜਿਹੜਾ ਪੂਰੇ ਵੀਰ ਜੀ ਦੇ
ਆਹ ਵੇਖੋ ਨਾ ਮੇਰੇ ਜਿੱਡੀ ਵੱਛੀ ਪੂਰੀ ਆ, ਇਹਦੇ ਕੱਦ ਵੇਖੋ ਵੱਡਾ ਵਾ ਕੱਦ ਆ।
ਚੰਗੇ ਵੱਡੇ ਬੋਡੀ ਸਟਰਕਚਰ ਦੀ ਆ ਤੇ ਚੰਗੇ ਸੋਹਣੇ ਰੰਗ ਰੂਪ ਦੀ ਆ। ਤੁਹਾਨੂੰ ਬਾਹਰ ਲਿਜਾ ਕੇ ਚੰਗੀ ਤਰ੍ਹਾਂ ਦਿਖਾਉਂਦੇ। ਬਾਕੀ ਸਵੇਰ ਦਾ ਥੋੜਾ ਮੀਂਹ ਜਿਹੜਾ ਪੈਣ ਦਿਆ ਵਾ।
ਆਹ ਵੇਖੋ ਮੇਰਾ ਕੱਦ ਜਿਹੜਾ ਵਾ 5 ਫੁੱਟ ਤੇ 9 ਇੰਚ ਆ, ਤੇ ਮੇਰੇ ਹਿਸਾਬ ਨਾਲ 5 ਫੁੱਟ ਤੋਂ ਤਾਂ ਵੈੜ ਆ, ਵੱਡੀ ਵੈੜ ਆ, ਵੱਡੀ ਜਿਹਨੂੰ ਕਹਿੰਦੇ।
ਠੀਕ ਹੈ ਜੀ, ਠੀਕ। ਇੱਕ ਵਾਰੀ ਚਿਹਰਾ ਇਹਦਾ ਚੰਗੀ ਤਰ੍ਹਾਂ ਦਿਖਾ ਦਈਏ ਆਪਾਂ ਇੱਥੇ। ਹਾਂ ਦੇਖ,
ਵੇਖੋ ਵੱਛੀ ਦਾ ਮੂੰਹ, ਬੂਥੀ ਵੇਖੋ ਵੈੜ ਦੀ।
ਠੀਕ ਹੈ ਜੀ, ਲੈ ਜਾਓ ਜੀ।
ਤੇ ਕੀ ਰੱਖ ਦਈਏ ਇਹਦਾ ਮੁੱਲ ਫਿਰ ਆਪਾਂ?
ਮੁੱਲ ਹਰਪ੍ਰੀਤ ਵੈੜਾਂ ਦੇ ਦੇਣੀਆਂ ਨੇ।
ਅੱਛਾ।
ਹਾਂਜੀ ਹਾਂਜੀ, ਮੁੱਲ ਭਾਵੇਂ ਲੱਖ ਕਰਾ ਲਾ, 95 ਕਰਾ ਲਾ।
ਅੱਛਾ।
70,000 ਦੀ ਦੇ ਦਾਂਗੇ ਵੈੜ ਵੀ।
ਅੱਛਾ, ਇਹ ਵੀ 70 ਦੀ।
ਓਹੋ, ਮੈਂ ਵੇਖੀ ਫੋਨ ਆਉਂਦੇ।
ਠੀਕ ਹੈ, ਬਾਕੀ ਚਲੋ ਵਿੱਚ ਮਾਨਤਾਨ ਹੋ ਜਾਊਗਾ, ਕੋਈ ਫੋਨ ਲਾਵੇ, ਜਿਸ ਤਰ੍ਹਾਂ ਤੁਸੀਂ ਕਹਿੰਦੇ ਸੌਦਾ ਹੀ ਹੋਣਾ ਵਾ।
ਹਾਂਜੀ ਹਾਂਜੀ, ਬਿਲਕੁਲ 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 ਬਿਲਕੁਲ। ਹਾਂਜੀ ਹਾਂਜੀ ਹਾਂਜੀ, ਹੈਲੋ,
ਤੇ ਹੁਣ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ।
ਸਤਿ ਸ਼੍ਰੀ ਅਕਾਲ।
ਤੇ ਇਹਦੇ ਵੀ ਥਣ ਤੁਹਾਨੂੰ ਲਾਗੇ ਤੋਂ ਦਿਖਾ ਦਈਏ, ਆ ਦੇਖ ਸਕਦੇ ਜੀ।
ਮੈਂ ਕਰਦਾ ਫੋਨ ਤੁਹਾਨੂੰ, ਹੁਣ ਕਰਦਾ ਫੋਨ, ਵੀਡੀਓ ਬਣਾਉਣ ਡਿਆ ਮੈਂ।
ਤੇ ਮਿਲਕ ਵੇਨ ਵੀ ਚੰਗੀ ਲੱਗੀ ਆ, ਤੇ ਚਿਹਰਾ ਵੀ ਇਹਦਾ ਵੀ ਆਪਾਂ ਦੇਖ ਸਕਦੇ ਹਾਂ ਬੜਾ ਪਿਆਰਾ ਵਾ। ਪ੍ਰਿੰਟ ਦੋਵਾਂ ਦੇ ਇੱਕੋ ਜਿਹੇ ਹੀ ਆ। ਬਾਕੀ ਪ੍ਰਿੰਟ ਵੇਖ ਲਿਓ ਕੋਈ ਚੰਗੀ ਤਰ੍ਹਾਂ, ਕਿਸੇ ਨੂੰ ਭੁਲੇਖਾ ਨਾ ਲੱਗ ਜੇ। ਤੇ ਇਹਦਾ ਕਿੰਨਵਾਂ ਸੂਆ ਜੀ?
ਹਰਪ੍ਰੀਤ, ਇਹ ਆਪਣਾ ਸੱਜਣ ਹੀ ਕਲਾਨੌਰ ਮੁੰਡਾ, ਤੇ ਨਿੱਕਨੇਮ ਅਸੀਂ ਸਾਬਾ ਕਹਿੰਦੇ ਉਹਨੂੰ, ਕਿਉਂਕਿ ਵੀਡੀਓ ਚੋਂ ਸੁਣ ਲਏਗਾ।
ਠੀਕ ਹੈ। ਅੱਛਾ। ਠੀਕ ਹੈ।
ਤੇ ਪਿਛਲੇ ਸੂਏ ਜਾਂਦੇ ਆ ਘਰੇ ਬਹਿਣ ਖਲੋਣੇ ਆ, ਜਲ ਪਾਣੀ ਛਕਦੇ ਰਹੀਦਾ ਆਉਂਦੇ ਜਾਂਦੇ ਆ।
ਠੀਕ ਹੈ।
ਤੇ ਆਂਦਾ ਸੀ ਨਹੀਂ ਵੱਛੀ ਵੇਚਣੀ।
ਠੀਕ ਹੈ।
ਪਰਸੋਂ ਗਏ ਤੇ ਆਂਦਾ ਅਜੇ ਨਾ ਤਿਆਰ ਕਰ ਲੈਂਦੇ ਮੈਨੂੰ।
ਠੀਕ ਹੈ।
ਮੈਂ ਮਖੌਲ ਨਾਲ ਮੈਂ ਕਿਹਾ ਯਾਰ ਤੂੰ ਪੱਕੀ ਦੇ ਪੈਸੇ ਮੰਗਾ, ਤੂੰ ਕੱਚੀ ਦੇ ਕੋ ਮੰਗਣੇ ਆ?
ਅੱਛਾ।
ਤੇ ਕਹਿ ਬੈਠਾ ਵੀ ਦੇਣੀ ਆ।
ਅੱਛਾ।
ਮੈਂ ਫਿਰ ਹੁਣ ਖੜਨੀ ਆ।
ਠੀਕ ਹੈ।
ਤੇ ਵੈੜ ਨੇ ਪਹਿਲੇ ਸੂਏ ਦੁੱਧ 20 ਬਾਹਰ ਪਾਇਆ ਵਾ।
ਅੱਛਾ।
ਤੇ ਆਂਦਾ ਸੀ ਭਾਵੇਂ ਕੋਈ ਸੱਜਣ ਮਿੱਤਰ ਨੂੰ, ਕਿਸੇ ਰਿਸ਼ਤੇ ਨੂੰ ਦਾਰ ਨੂੰ ਭਾਵੇਂ ਦੇ ਦੀ, ਵਿੱਚ ਲਾਮਾ ਗਾਲ ਲਾਮਾ ਤੈਨੂੰ ਕੋਈ ਨਹੀਂ ਆਏਗਾ।
ਠੀਕ ਹੈ। ਠੀਕ ਹੈ।
25 ਕਿਲੋ ਦੁੱਧ ਵੈੜ ਪਾਏਗੀ। ਉਹ 25 ਕਹਿੰਦਾ, ਮੈਂ 20 ਬਾਹਰ ਕਹਿਣ ਡਿਆ ਵਾਂ, ਕਿਉਂਕਿ ਜਾ ਕੇ ਵੇਖੋ ਕਿਲੋ 2 ਕਿਲੋ ਵਾਜੇ ਤੇ ਖੁਸ਼ੀ ਮਹਿਸੂਸ ਹੁੰਦੀ ਆ।
ਠੀਕ ਹੈ। ਅੱਛਾ।
ਤੇ ਦੂਜਾ ਸੂਆ ਵੱਛੀ ਨੇ ਸੂਣਾ ਵਾ।
ਹਾਂਜੀ ਹਾਂਜੀ। ਤੋਰੋ ਹਾਂ ਫਿਰ ਇੱਕ ਵਾਰੀ ਨੂੰ। ਦੂਸਰਾ ਸੂਆ ਜਿਹੜਾ ਇਹਨੇ ਸੂਣਾ, ਦੁੱਧ ਜਿਹੜਾ ਵਾ 20 ਤੋਂ 25 ਲੀਟਰ ਜਿਹੜਾ ਕਹਿੰਦੇ ਕਿ ਚਵਾ ਜੂਗੀ।
ਬਹੁਤ ਚੰਗੀ ਵੱਛੀ, ਬਹੁਤ ਚੰਗੀ, ਚਾਰੂ ਬੜੀ ਹੈ।
ਠੀਕ ਹੈ ਜੀ।
ਦੁੰਬ ਵੇਖੋ, ਥਣ ਵੇਖੋ, ਨੋਕ ਵਾਲਾ ਲੱਗਾ।
ਬਾਕੀ ਚਾਲ ਥੋੜੀ ਜਿਹੀ ਇਹਦੀ ਤੇਜ਼ ਹੈ।
ਚਾਲ ਵੇਖੋ, ਸੂਆ ਆਪੇ ਡੰਗਰ ਦੱਸ ਦਿੰਦਾ ਵੀ ਮੈਂ ਕਿੰਨਵੇਂ ਸੂਏ ਆ।
ਹਾਂਜੀ ਹਾਂਜੀ।
ਹਾਂਜੀ, ਹੁਣ ਇਹਨੂੰ ਕੋਈ ਭਾਵੇਂ ਜੋ ਮਰਜ਼ੀ ਕਹੀ ਜੇ, ਇਹਦੀ ਚਾਲ ਦੱਸਣ ਦੀ ਵੀ ਦੂਜਾ ਸੂਆ ਨਵੀਂ ਵੱਛੀ ਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਮੁੱਲ ਇਹਦਾ?
ਮੁੱਲ ਯਾਰ ਮੈਂ ਤਾਂ ਨਾ ਲੱਖ ਦੀ ਦਈਏ।
ਨਹੀਂ ਫਿਰ ਇਹ ਧੱਕਾ ਜੇ ਲੱਖ ਦੇ।
ਚੱਲ 70,000 ਦੀ ਵੈੜ ਦੇ ਦਾਂਗੇ।
ਅੱਛਾ, ਇਹ ਵੀ 70,000 ਦੀ।
ਹਾਂਜੀ, ਕਰ ਦਾਂਗੇ ਮਾਣ ਤਾਨ ਉਹ 'ਚੋਂ ਵੀ ਦੇ ਦਾਂਗੇ।
ਵਿੱਚ ਮਾਨਤਾਨ ਹੋ ਜਾਊਗਾ, ਬਾਕੀ ਕੋਈ ਫੋਨ ਲਾਵੇ ਹਨਾ।
ਹਾਂਜੀ ਹਾਂਜੀ ਹਾਂਜੀ, ਛੱਡ ਦਾਂਗੇ ਰੁਪਈਆ 1000, ਕੋਈ ਗੱਲ ਨਹੀਂ।
ਠੀਕ ਹੈ ਜੀ। ਠੀਕ ਹੈ ਜੀ, ਹੋਰ ਕੁਛ ਕਹਿਣਾ ਫਿਰ?
ਮਿਹਰਬਾਨੀ, ਧੰਨਵਾਦ ਤੁਸੀਂ ਆਏ ਹੋ, ਬਹੁਤ ਬਹੁਤ ਧੰਨਵਾਦ ਤੁਹਾਡਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਤਿੰਨੇ ਗੱਭਣਾਂ ਵਾ ਇੱਥੇ ਆ ਕੇ ਆਪਣੀਆਂ ਪਾਸ ਕਰਕੇ ਵੇਖ ਚਾਖ ਕੇ ਤਸੱਲੀ ਕਰਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।